ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਆਏ ਹਾਏ ਹਾਏ ਵੀਰੋ, ਬੜੀ ਹੀ ਕਮਾਲ ਦੀ ਖਬਰ ਅੱਜ ਲੈ ਕੇ ਆਏ ਹਾਂ ਕਿ ਦਿੱਲੀ, ਉਹ ਦਿੱਲੀ ਜਿੱਥੇ ਸਿੱਖਾਂ ਨੂੰ ਪੈਰ ਨਹੀਂ ਪਾਉਣ ਦਿੱਤਾ ਜਾਂਦਾ। ਜਦੋਂ ਕਿਸਾਨ ਧਰਨਾ ਦਿੰਦੇ ਆ, ਦਿੱਲੀ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ ਹੈ, ਤੇ ਇਸ ਦਿੱਲੀ ਦੇ ਮਾਲਕ ਹੈ ਸਰਦਾਰ। ਵੀਰੋ, ਇਹ ਕੋਈ ਹਵਾ 'ਚ ਗੱਲਾਂ ਨਹੀਂ ਕਰ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਬੂਤ, ਪ੍ਰੂਫ, ਤੱਤ ਵਿਖਾਵਾਂਗੇ ਕਿ ਸਰਦਾਰ ਹੈ ਦਿੱਲੀ ਦੇ ਮਾਲਕ। ਫਿਰ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਿੱਖ ਦਿੱਲੀ ਦੇ ਮਾਲਕ ਹਨ। ਜਿਸ ਜ਼ਮੀਨ ਉੱਤੇ ਦਿੱਲੀ ਬਣੀ ਹੈ, ਉਹ ਆਖਰ ਕਿਸ ਸਿੱਖ ਦੀ ਹੈ?
ਹੂੰ ਬਿਲਕੁਲ।
ਆਖਰ ਕੌਣ ਸੀ ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਵਸਦੀ ਹੈ? ਕੀ ਫਰਕ ਹੈ ਪੁਰਾਣੀ ਦਿੱਲੀ ਤੇ ਨਵੀਂ ਦਿੱਲੀ ਦੇ ਵਿੱਚ? ਕੌਣ ਸੀ ਜਿਸ ਨੇ ਦਿੱਲੀ ਬਣਾਉਣ ਵਾਸਤੇ ਸਿੱਖਾਂ ਕੋਲੋਂ ਜ਼ਮੀਨ ਲੀਜ਼ ਤੇ ਲਈ ਸੀ? ਕੌਣ ਸਨ ਰਾਏ ਸੀਨਾ ਜੀ, ਜੋ ਇੰਨੇ ਅਮੀਰ ਸਨ ਕਿ ਉਹਨਾਂ ਕੋਲ ਆਪਣੀ ਪਰਸਨਲ ਆਰਮੀ ਸੀ?
ਹੂੰ
ਉਹ ਸਿੱਖ ਜਿਸ ਦੀ ਜ਼ਮੀਨ ਉੱਤੇ ਦਿੱਲੀ ਬਣੀ ਹੈ, ਜੋ ਇਹਦਾ ਅਸਲ ਮਾਲਕ ਹੈ, ਅੱਜ ਕਿੱਥੇ ਹੈ?
ਬਹੁਤ ਜ਼ਿਆਦਾ ਇਨਫੋਰਮੇਟਿਵ ਵੀਡੀਓ ਹੈ ਵੀਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਲ ਹੀ ਦੇ ਵਿੱਚ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਹੈ, ਜਿਸ ਦੇ ਚੱਲਦਿਆਂ ਮੈਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਕਿਸਾਨੀ ਨਾਲ ਸੰਬੰਧਿਤ ਜਾਂ ਅੰਦੋਲਨ ਨਾਲ ਸੰਬੰਧਿਤ ਜੁੜੀਆਂ ਪੋਸਟਾਂ ਸ਼ੋਅ ਹੁੰਦੀਆਂ ਰਹਿੰਦੀਆਂ ਨੇ। ਅਜਿਹੀਆਂ ਹੀ ਪੋਸਟਾਂ ਦੇ ਵਿੱਚ ਇੱਕ ਪੋਸਟ ਮੈਨੂੰ ਸ਼ੋਅ ਹੋਈ, ਜਿਸ ਦੇ ਉੱਪਰ ਲਿਖਿਆ ਸੀ ਕਿ ਦਿੱਲੀਏ, ਸਾਡੇ ਨਾਲ ਬਹੁਤੇ ਹਿਸਾਬ ਕਿਤਾਬ ਨਾ ਕਰੀ, ਕਿਤੇ ਇੰਜ ਨਾ ਹੋਵੇ ਕਿ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਤੱਕ ਦੇ ਅਸੀਂ ਵਾਰਸ ਨਿਕਲ ਆਈਏ। ਇਹ ਪੋਸਟ ਪੜ੍ਹ ਕੇ ਮੈਂ ਇੱਕ ਮਿੰਟ ਲਈ ਜਿੱਦਾਂ ਜੰਮ ਗਿਆ ਵਾਂ ਕਿ ਦਿੱਲੀ ਦੇ ਵਾਰਸ ਨਾ ਨਿਕਲ ਆਈਏ।
ਹੂੰ
ਕਾਬਲ ਕੰਧਾਰ ਤਾਂ ਸਮਝ ਆਉਂਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਸਿੱਖਾਂ ਦਾ ਰਾਜ ਕਾਬਲ ਕੰਧਾਰ ਤੱਕ ਰਿਹਾ, ਪਰ ਸਿੱਖ ਦਿੱਲੀ ਦੇ ਵਾਰਸ, ਇਸ ਗੱਲ ਨੇ ਮੈਨੂੰ ਸੋਚੀ ਪਾ ਦਿੱਤਾ। ਤੇ ਉਸ ਤੋਂ ਬਾਅਦ ਮੇਰੀ ਰੁਚੀ ਇਸ ਬਾਰੇ ਵਧੀ ਕਿ ਪਤਾ ਕੀਤਾ ਜਾਵੇ ਕਿ ਸਿੱਖ ਦਿੱਲੀ ਦੇ ਵਾਰਸ ਕਿੱਦਾਂ ਨੇ। ਜਦੋਂ ਮੈਂ ਇਸ ਟੌਪਿਕ ਉੱਪਰ ਰਿਸਰਚ ਕਰਨੀ ਸ਼ੁਰੂ ਕੀਤੀ ਤਾਂ ਮੈਂ ਜਾਣ ਕੇ ਬਹੁਤ ਹੀ ਹੈਰਾਨ ਹੋਇਆ ਕਿ ਸੱਚਮੁੱਚ ਸਿੱਖ ਦਿੱਲੀ ਦੇ ਵਾਰਸ ਹਨ। ਤੇ ਮੈਨੂੰ ਲੱਗਦਾ ਕਿ ਮੇਰੇ ਵਾਂਗ ਆਪਣਿਆਂ ਚੋਂ ਬਹੁਤਿਆਂ ਨੂੰ ਇਹ ਗੱਲ ਪਤਾ ਨਹੀਂ ਹੋਊਗੀ ਕਿ ਦਿੱਲੀ ਸਿੱਖਾਂ ਦੀ ਮਲਕੀਅਤ ਹੈ। ਹੁਣ ਕਈਆਂ ਦੇ ਦਿਮਾਗ 'ਚ ਇੱਥੇ ਇਹ ਗੱਲ ਆਉਂਦੀ ਹੋਊਗੀ ਕਿ ਸ਼ਾਇਦ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਸਿੱਖਾਂ ਨੇ ਦਿੱਲੀ ਨੂੰ ਜਿੱਤਿਆ ਸੀ ਇਸ ਕਰਕੇ।
ਹੂੰ ਬਿਲਕੁਲ।
ਨਹੀਂ, ਸਗੋਂ ਦਿੱਲੀ ਸਿੱਖਾਂ ਦੀ ਇਸ ਕਰਕੇ ਮਲਕੀਅਤ ਆ ਕਿਉਂਕਿ ਜਿਸ ਜ਼ਮੀਨ ਉੱਤੇ ਦਿੱਲੀ ਵਸਦੀ ਆ, ਉਹ ਸਿੱਖਾਂ ਦੀ ਜ਼ਮੀਨ ਆ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ।
ਹੂੰ ਹੂੰ
ਅੱਜ ਦਿੱਲੀ ਜਿਸ ਜ਼ਮੀਨ ਉੱਤੇ ਵਸ ਰਹੀ ਆ, ਉਹ ਜ਼ਮੀਨ ਸਿੱਖਾਂ ਦੀ ਆ। ਤੇ ਆਖਰ ਕੌਣ ਸੀ ਉਹ ਸਿੱਖ, ਕਿਸ ਨੇ ਇਸ ਜਗ੍ਹਾ ਉੱਪਰ ਦਿੱਲੀ ਨੂੰ ਵਸਾਇਆ? ਜਾਣਾਂਗੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਇਸ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ, ਤੁਹਾਨੂੰ ਬਹੁਤ ਹੀ ਅਹਿਮ ਤੇ ਨਵੀਂ ਜਾਣਕਾਰੀ ਮਿਲਣ ਵਾਲੀ ਹੈ।
ਬਹੁਤ ਇਨਫੋਰਮੇਟਿਵ ਵੀਡੀਓ। ਬਿਲਕੁਲ।
ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵਧਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਵੱਲ। ਦਿੱਲੀ, ਜਿਸ ਨੂੰ ਭਾਰਤ ਦੀ ਰਾਜਧਾਨੀ ਵਜੋਂ ਜਾਣਿਆ ਜਾਂਦਾ, ਇਸ ਨੂੰ ਮੁੱਖ ਤੌਰ ਤੇ ਦੋ ਭਾਗਾਂ 'ਚ ਵੰਡਿਆ ਜਾਂਦਾ, ਪੁਰਾਣੀ ਦਿੱਲੀ ਤੇ ਨਵੀਂ ਦਿੱਲੀ। ਪੁਰਾਣੀ ਦਿੱਲੀ ਤਾਂ ਉਹ ਆ ਜਿਸ ਨੂੰ ਸਮੇਂ-ਸਮੇਂ ਤੇ ਹਮਲਾਵਰਾਂ ਵੱਲੋਂ ਲੁੱਟਿਆ ਜਾਂਦਾ ਰਿਹਾ ਆ ਤੇ ਇਸ ਦੇ ਉੱਪਰ ਰਾਜ ਵੀ ਕਰਦੇ ਰਹੇ ਆ। ਤੇ ਨਵੀਂ ਦਿੱਲੀ ਉਹ ਆ ਜਿਸ ਨੂੰ ਬਾਰਾਂ ਦਸੰਬਰ ਉੱਨੀ ਸੌ ਗਿਆਰਾਂ 'ਚ ਬਣਾਇਆ ਗਿਆ ਸੀ। ਤੇ ਇਸ ਦਿੱਲੀ ਨੂੰ ਬਣਾਉਣ ਵਾਸਤੇ ਅੰਗਰੇਜ਼ਾਂ ਵੱਲੋਂ ਦਿੱਲੀ ਦੇ ਨੇੜੇ ਦੇ ਕੁਝ ਪਿੰਡਾਂ ਨੂੰ ਉਜਾੜਿਆ ਗਿਆ ਸੀ। ਉਦਾਹਰਨ ਦੇ ਤੌਰ ਤੇ ਜਿਵੇਂ ਚੰਡੀਗੜ੍ਹ ਨੂੰ ਵਸਾਉਣ ਵਾਸਤੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਨੂੰ ਉਜਾੜਿਆ ਗਿਆ ਸੀ, ਇਸੇ ਤਰ੍ਹਾਂ ਨਵੀਂ ਦਿੱਲੀ ਨੂੰ ਬਣਾਉਣ ਵਾਸਤੇ ਦਿੱਲੀ ਦੇ ਨੇੜੇ ਤੇੜੇ ਬਹੁਤ ਸਾਰੇ ਜਿਹੜੇ ਪਿੰਡ ਸੀ, ਉਹਨਾਂ ਨੂੰ ਉਜਾੜਿਆ ਗਿਆ ਸੀ। ਦਿੱਲੀ ਨੂੰ ਬਣਾਉਣ ਵਾਸਤੇ ਇਹ ਜਿਹੜੇ ਪਿੰਡ ਉਜਾੜੇ ਗਏ ਸਨ, ਇਹਨਾਂ ਦੀ ਜ਼ਮੀਨ ਦੀ ਮਲਕੀਅਤ ਇੱਕ ਸਿੱਖ ਦੇ ਨਾਂ ਸੀ, ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਉਸ ਸਿੱਖ ਦੇ ਨਾਮ ਬੋਲਦੀ ਆ।
ਵਾਹ।
ਖੈਰ, ਉਸ ਸਿੱਖ ਅਤੇ ਨਵੀਂ ਦਿੱਲੀ ਦੇ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਅਸੀਂ ਮੋਟਾ-ਮੋਟਾ ਚਾਨਣ ਪੁਰਾਣੀ ਦਿੱਲੀ ਦੇ ਇਤਿਹਾਸ ਤੇ ਪਾ ਲੈਂਦੇ ਹਾਂ, ਤਾਂ ਜੋ ਪੂਰੀ ਵੀਡੀਓ ਨੂੰ, ਪੂਰੀ ਗੱਲ ਨੂੰ ਸਮਝਣਾ ਹੋਰ ਸੌਖਾ ਹੋ ਜੇ। ਜੋ ਅਸਲ ਦਿੱਲੀ ਆ ਜਾਂ ਜਿਸ ਨੂੰ ਪੁਰਾਣੀ ਦਿੱਲੀ ਕਿਹਾ ਜਾਂਦਾ ਆ, ਗੁਰੂ ਸਾਹਿਬ ਦੇ ਵੇਲੇ ਉਸ ਦਾ ਨਾਮ ਸ਼ਾਹਜਹਾਨਾਬਾਦ ਸੀ ਤੇ ਇਸ ਦੇ ਅੰਦਰ ਲਾਲ ਕਿਲ੍ਹਾ, ਸਲੀਮਗੜ੍ਹ ਕਿਲ੍ਹਾ, ਚਾਂਦਨੀ ਚੌਂਕ, ਫਤਿਹਪੁਰ, ਜਾਮਾ ਮਸਜਿਦ, ਦਰਿਆਗੰਜ, ਕਸ਼ਮੀਰੀ ਗੇਟ ਆਦਿ ਦੇ ਇਲਾਕੇ ਆਉਂਦੇ ਸਨ। ਮੁਗਲਾਂ ਵੇਲੇ ਵੀ ਇਹੀ ਦਿੱਲੀ ਰਾਜਧਾਨੀ ਹੋਇਆ ਕਰਦੀ ਸੀ। ਫਿਰ ਉਸ ਤੋਂ ਬਾਅਦ ਜਦੋਂ ਸਿੱਖ ਮਿਸਲਾਂ ਬਣਦੀਆਂ ਨੇ ਤਾਂ ਉਹਨਾਂ ਵੱਲੋਂ ਸਤਾਰਾਂ ਸੌ ਚੌਂਹਠ ਤੋਂ ਲੈ ਕੇ ਸਤਾਰਾਂ ਸੌ ਸਤਾਸੀ ਤੱਕ ਦਿੱਲੀ ਉੱਪਰ ਪੰਦਰਾਂ ਵਾਰ ਹਮਲਾ ਕੀਤਾ ਜਾਂਦਾ, ਜਿਨ੍ਹਾਂ ਵਿੱਚ ਪਹਿਲਾ ਹਮਲਾ ਫਰਵਰੀ ਸਤਾਰਾਂ ਸੌ ਚੌਂਹਠ ਨੂੰ ਬਾਬਾ ਬਘੇਲ ਸਿੰਘ ਦੀ ਅਗਵਾਈ ਵਿੱਚ ਤੀਹ ਹਜ਼ਾਰ ਸਿੱਖਾਂ ਵੱਲੋਂ ਕੀਤਾ ਜਾਂਦਾ ਆ।
ਹੂੰ
ਇਸ ਹਮਲੇ ਦੇ ਵਿੱਚ ਤੀਹ ਹਜ਼ਾਰ ਦੀ ਗਿਣਤੀ ਦੇ ਸਿੱਖ ਜਮਨਾ ਪਾਰ ਕਰਕੇ ਦਿੱਲੀ ਦੇ ਕੁਝ ਇਲਾਕੇ ਨੂੰ ਜਿੱਤ ਲੈਂਦੇ ਆ। ਕਿਉਂਕਿ ਉਸ ਵੇਲੇ ਸਿੱਖਾਂ ਦੀ ਗਿਣਤੀ ਤੀਹ ਹਜ਼ਾਰ ਸੀ, ਇਸ ਕਰਕੇ ਅੱਜ ਉਸ ਜਗ੍ਹਾ ਦਾ ਨਾਮ ਤੀਸ ਹਜ਼ਾਰ ਹੀ ਪਿਆ ਆ। ਉਸ ਤੋਂ ਬਾਅਦ ਪੰਦਰਾਂ ਜੁਲਾਈ ਸਤਾਰਾਂ ਸੌ ਪਝੱਤਰ ਨੂੰ ਪਹਾੜਗੰਜ ਤੇ ਜੈਪੁਰਾ ਨੂੰ ਜਿੱਤਿਆ ਜਾਂਦਾ ਆ। ਫਿਰ ਅੱਠ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਮਲਕਗੰਜ ਤੇ ਸਬਜ਼ੀ ਮੰਡੀ ਉੱਪਰ ਕਬਜ਼ਾ ਕੀਤਾ ਜਾਂਦਾ ਆ। ਫਿਰ ਅਠਾਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਸਿੰਘ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ, ਸਰਦਾਰ ਤਾਰਾ ਸਿੰਘ ਕੇਪਾ, ਖੁਸ਼ਹਾਲ ਸਿੰਘ, ਕਰਮ ਸਿੰਘ, ਭਾਗ ਸਿੰਘ, ਗੁਰਦਿੱਤ ਸਿੰਘ ਲਾਡੋਵਾਲੀਆ, ਕਰਮ ਸਿੰਘ ਸ਼ਹਿਬਾਜ਼, ਗੁਰਬਚਨ ਸਿੰਘ ਅੰਬਾਲਾ ਆਦਿ ਸਾਰੇ ਸਿੱਖ ਇਕੱਠੇ ਹੁੰਦੇ ਨੇ ਮਜਨੂ ਕੇ ਟਿੱਲੇ ਵਿਖੇ। ਇਸ ਜਗ੍ਹਾ ਉੱਪਰ ਸਲਾਹ ਕਰਨ ਤੋਂ ਬਾਅਦ ਇਹ ਸਾਰੇ ਸਿੰਘ ਇੱਕ ਵਾਰ ਫਿਰ ਦਿੱਲੀ ਉੱਪਰ ਹਮਲਾ ਕਰਦੇ ਨੇ ਤੇ ਇਸ ਵਾਰ ਟਾਰਗੇਟ ਕਰਦੇ ਨੇ ਲਾਲ ਕਿਲ੍ਹੇ ਨੂੰ। ਲਾਲ ਕਿਲ੍ਹੇ ਦੀ ਇੱਕ ਕਮਜ਼ੋਰ ਜਿਹੀ ਕੰਧ ਨੂੰ ਨਿਸ਼ਾਨਾ ਬਣਾ ਕੇ ਉਸ ਨੂੰ ਤੋੜਿਆ ਜਾਂਦਾ ਤੇ ਉਸ ਰਾਹੀਂ ਕਿਲ੍ਹੇ ਦੇ ਅੰਦਰ ਦਾਖਲ ਹੋਇਆ ਜਾਂਦਾ, ਜਿਸ ਨੂੰ ਅੱਜ ਮੋਰੀ ਗੇਟ ਕਿਹਾ ਜਾਂਦਾ ਆ।
ਹੂੰ
ਇਸ ਗੇਟ ਰਾਹੀਂ ਅੰਦਰ ਵੜ ਕੇ ਬਾਬਾ ਬਘੇਲ ਸਿੰਘ ਵੱਲੋਂ ਲਾਲ ਕਿਲ੍ਹੇ ਦੇ ਉੱਪਰ ਖਾਲਸਾ ਨਿਸ਼ਾਨ ਨੂੰ ਝੁਲਾ ਦਿੱਤਾ ਜਾਂਦਾ ਆ ਤੇ ਇਸ ਤਰ੍ਹਾਂ ਦਿੱਲੀ ਉੱਪਰ ਸਿੱਖਾਂ ਦਾ ਰਾਜ ਹੋ ਜਾਂਦਾ ਆ। ਸੋ ਦਿੱਲੀ ਨੂੰ ਜਿੱਤ ਲੈਣ ਤੋਂ ਬਾਅਦ ਬਾਬਾ ਬਘੇਲ ਸਿੰਘ ਜੀ ਵੱਲੋਂ ਇਤਿਹਾਸਿਕ ਸਥਾਨਾਂ ਦੀ ਨਿਸ਼ਾਨਦੇਹੀ ਕਰਵਾਈ ਜਾਂਦੀ ਆ ਤੇ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਜਾਂਦਾ। ਤਾਂ ਇਹ ਤਾਂ ਸੀ ਦਿੱਲੀ ਦਾ ਮੋਟਾ-ਮੋਟਾ ਇਤਿਹਾਸ। ਬਾਕੀ ਜੇਕਰ ਤੁਸੀਂ ਪੂਰੀ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਕਿ ਦਿੱਲੀ ਦਾ ਪੂਰਾ ਇਤਿਹਾਸ ਕੀ ਆ, ਕਿਹੜੇ-ਕਿਹੜੇ ਮੁਗਲ ਸ਼ਾਸਕ ਨੇ ਜਾਂ ਕਿਹੜੇ-ਕਿਹੜੇ ਹੋਰ ਸ਼ਾਸਕ ਨੇ ਇਸ ਉੱਪਰ ਕਦੋਂ-ਕਦੋਂ ਹਮਲਾ ਕੀਤਾ, ਕਿਵੇਂ-ਕਿਵੇਂ ਰਾਜ ਕੀਤਾ ਜਾਂ ਬਾਬਾ ਬਘੇਲ ਸਿੰਘ ਹੋਣਾਂ ਨੇ ਪੂਰੀ ਦਿੱਲੀ ਨੂੰ ਕਿੱਦਾਂ ਫਤਿਹ ਕੀਤਾ, ਜੇਕਰ ਤੁਸੀਂ ਸਾਰੀ ਜਾਣਕਾਰੀ ਚਾਹੁੰਦੇ ਹੋ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਇਸ ਦੇ ਉੱਪਰ ਜਲਦੀ ਹੀ ਇੱਕ ਪੂਰੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਊਂਗਾ।
ਵੈਲ ਡਨ, ਗ੍ਰੇਟ ਯਾਰ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਨਵੀਂ ਦਿੱਲੀ ਦੀ, ਜੋ ਸਾਡੀ ਵੀਡੀਓ ਦਾ ਅੱਜ ਦਾ ਮੁੱਦਾ ਆ ਕਿ ਉਹ ਨਵੀਂ ਦਿੱਲੀ ਕਿਹੜੇ ਸਿੱਖ ਦੀ ਜ਼ਮੀਨ ਉੱਤੇ ਬਣੀ ਆ ਤੇ ਕਦੋਂ ਬਣੀ, ਕਿੱਦਾਂ ਬਣੀ। ਈਸਟ ਇੰਡੀਆ ਦੇ ਆਉਣ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਭਾਰਤ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਅੰਗਰੇਜ਼ਾਂ ਵੱਲੋਂ ਕਲਕੱਤੇ ਨੂੰ ਭਾਰਤ ਦੀ ਰਾਜਧਾਨੀ ਬਣਾਇਆ ਜਾਂਦਾ, ਜਦਕਿ ਉਹਨਾਂ ਤੋਂ ਪਹਿਲਾਂ ਦਿੱਲੀ ਭਾਰਤ ਦੀ ਰਾਜਧਾਨੀ ਸੀ। ਫਿਰ ਅੰਗਰੇਜ਼ਾਂ ਵੱਲੋਂ ਹੌਲੀ-ਹੌਲੀ ਪੂਰੇ ਭਾਰਤ ਉੱਪਰ ਕਬਜ਼ਾ ਕਰ ਲਿਆ ਜਾਂਦਾ ਆ।
ਹੂੰ
ਪੂਰੇ ਭਾਰਤ ਉੱਪਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅੰਗਰੇਜ਼ਾਂ ਵੱਲੋਂ ਪਹਿਲਾਂ ਭਾਰਤ ਉੱਪਰ ਹੀ ਕਬਜ਼ਾ ਕੀਤਾ ਗਿਆ ਸੀ ਜਦ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਰਹੇ ਆ, ਤੇ ਉਸ ਤੋਂ ਕੁਝ ਸਮਾਂ ਬਾਅਦ ਤੱਕ ਵੀ ਅੰਗਰੇਜ਼ਾਂ ਕੋਲ ਪੰਜਾਬ ਉੱਪਰ ਕਬਜ਼ਾ ਨਹੀਂ ਸੀ ਹੋਇਆ। ਵੈਸੇ ਵੀ ਉਸ ਵੇਲੇ ਪੰਜਾਬ ਇੱਕ ਵੱਖਰਾ ਦੇਸ਼ ਹੋਇਆ ਕਰਦਾ ਸੀ। ਤਾਂ ਹੀ ਤਾਂ ਕਹਿੰਦੇ ਆ ਕਿ ਅੰਗਰੇਜ਼ਾਂ ਨੇ ਭਾਰਤ ਉੱਪਰ ਦੋ ਸੌ ਸਾਲ ਰਾਜ ਕੀਤਾ ਹੈ ਤੇ ਜਿਹਦੇ ਵਿੱਚੋਂ ਉਹਨਾਂ ਨੇ ਪੰਜਾਬ ਉੱਪਰ ਸਿਰਫ ਸੌ ਸਾਲ ਰਾਜ ਕੀਤਾ ਆ। ਸੋ ਹੁਣ ਜਦੋਂ ਅੰਗਰੇਜ਼ਾਂ ਦਾ ਸਣੇ ਪੰਜਾਬ ਪੂਰੇ ਭਾਰਤ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਭਾਰਤ ਦਾ ਰਾਜ ਪ੍ਰਬੰਧ ਚਲਾਉਣ ਵਾਸਤੇ ਸਾਨੂੰ ਭਾਰਤ ਦੇ ਸੈਂਟਰ ਵਿੱਚ ਜਾਣਾ ਪਊਗਾ, ਕਿਉਂਕਿ ਕਲਕੱਤਾ ਜਿਹੜਾ ਹੈ ਉਹ ਇੱਕ ਪਾਸੇ ਜਿਹੇ ਪੈ ਜਾਂਦਾ ਆ।
ਅੱਧਾ।
ਇਸ ਲਈ ਉਹਨਾਂ ਨੇ ਲੋੜ ਮਹਿਸੂਸ ਕੀਤੀ ਕਿ ਹੁਣ ਸਾਨੂੰ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣਾ ਚਾਹੀਦਾ ਹੈ, ਜੋ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਸੀ। ਸੋ ਆਪਣੇ ਇਸ ਵਿਚਾਰ ਦੇ ਨਾਲ ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਅੰਗਰੇਜ਼ੀ ਸ਼ਾਸਕ ਜਾਰਜ ਪੰਜਵੇਂ ਨੇ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਉਣ ਦਾ ਐਲਾਨ ਕਰ ਦਿੱਤਾ। ਦਿੱਲੀ ਨੂੰ ਰਾਜਧਾਨੀ ਬਣਾਉਣ ਦੇ ਵਿਚਾਰ ਦੇ ਨਾਲ ਨਾਲ ਉਸਨੇ ਦਿੱਲੀ ਨੂੰ ਵੱਡਾ ਕਰਨ ਬਾਰੇ ਵੀ ਸੋਚਿਆ ਤੇ ਹੁਣ ਦਿੱਲੀ ਨੂੰ ਵੱਡਾ ਕਰਨ ਵਾਸਤੇ ਇਸ ਨੂੰ ਚਾਹੀਦੀ ਸੀ ਜ਼ਮੀਨ, ਤੇ ਜਿਸ ਦੇ ਲਈ ਉਸਨੇ ਰਾਇਸੀਨਾ ਪਿੰਡ ਦੇ ਇਲਾਕੇ ਨੂੰ ਚੁਣਿਆ।
ਹੂੰ ਲੀਗਲੀ।
ਅੰਗਰੇਜ਼ਾਂ ਨੇ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਜ਼ਮੀਨ ਨਾਲ ਜੁੜਿਆ ਇੱਕ ਐਕਟ ਬਣਾਇਆ ਸੀ, ਲੈਂਡ ਐਕਵਜੀਸ਼ਨ ਐਕਟ। ਇਸ ਐਕਟ ਦੇ ਅਨੁਸਾਰ ਜਦੋਂ ਵੀ ਕਿਸੇ ਜ਼ਮੀਨ ਨੂੰ ਐਕਵਾਇਰ ਕਰਨਾ ਹੁੰਦਾ ਆ ਤਾਂ ਸਭ ਤੋਂ ਪਹਿਲਾਂ ਇਹ ਪਤਾ ਲਾਇਆ ਜਾਂਦਾ ਕਿ ਉਸ ਜ਼ਮੀਨ ਦਾ ਮਾਲਕ ਕੌਣ ਆ, ਉਹ ਜ਼ਮੀਨ ਕਿਸ ਦੀ ਆ। ਉਸ ਜ਼ਮੀਨ ਨੂੰ ਲੈਣ ਤੋਂ ਪਹਿਲਾਂ ਉਸਦੇ ਮਾਲਕ ਦੀ ਸਹਿਮਤੀ ਦਾ ਹੋਣਾ ਜ਼ਰੂਰੀ ਆ ਤੇ ਫਿਰ ਉਸ ਜ਼ਮੀਨ ਦੇ ਹਿਸਾਬ ਦੇ ਨਾਲ ਉਸਦੇ ਮਾਲਕ ਨੂੰ ਉਸਦਾ ਮੁਆਵਜ਼ਾ ਦਿੱਤਾ ਜਾਂਦਾ ਆ। ਅੱਜ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੀ ਅੰਗਰੇਜ਼ਾਂ ਦੁਆਰਾ ਬਣਾਏ ਗਏ ਇਸ ਐਕਟ ਲੈਂਡ ਐਕਵਜੀਸ਼ਨ ਦੇ ਅਨੁਸਾਰ ਹੀ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਨੇ।
ਹੂੰ
ਹਾਲਾਂਕਿ ਇਸ ਐਕਟ ਦੇ ਵਿੱਚ ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਕੁਝ ਨਵੀਆਂ ਸੋਧਾਂ ਕੀਤੀਆਂ ਗਈਆਂ ਨੇ। ਖੈਰ, ਹੁਣ ਜਦੋਂ ਅੰਗਰੇਜ਼ਾਂ ਵੱਲੋਂ ਨਵੀਂ ਦਿੱਲੀ ਬਣਾਉਣ ਵਾਸਤੇ ਜ਼ਮੀਨ ਚੁਣ ਲਈ ਗਈ ਤਾਂ ਇਸ ਐਕਟ ਦੇ ਅਨੁਸਾਰ ਇਹ ਪਤਾ ਲਾਇਆ ਜਾਣਾ ਸੀ ਕਿ ਜ਼ਮੀਨ ਦਾ ਮਾਲਕ ਕੌਣ ਆ। ਇਸ ਜ਼ਮੀਨ ਨੂੰ ਐਕਵਾਇਰ ਕਰਨ ਤੇ ਪਤਾ ਲੱਗਾ ਕਿ ਜ਼ਮੀਨ ਦਾ ਮਾਲਕ ਇੱਕ ਸਿੱਖ ਆ, ਜਿਸ ਦਾ ਨਾਮ ਆ ਰਾਏ ਸੀਨਾ। ਰਾਏ ਸੀਨਾ ਇੱਕ ਵਣਜਾਰਾ ਵਪਾਰੀ ਸੀ। ਰਾਏ ਸੀਨਾ ਨਾਮ ਦਾ ਇਹ ਵਣਜਾਰਾ ਵਪਾਰੀ ਗੁਰੂ ਘਰ ਨਾਲ ਬਹੁਤ ਪਿਆਰ ਰੱਖਦਾ ਸੀ ਤੇ ਇਹ ਪਾਕਿਸਤਾਨ ਦੇ ਮੁਜ਼ੱਫਰਗੜ੍ਹ ਜ਼ਿਲ੍ਹੇ ਦੇ ਖੈਰਪੁਰ ਦਾ ਰਹਿਣ ਵਾਲਾ ਸੀ। ਇਹ ਆਪਣੇ ਵਪਾਰ ਦੇ ਕਾਰਨ ਦਿੱਲੀ ਆ ਗਿਆ ਤੇ ਇੱਥੇ ਆ ਕੇ ਇਸਨੇ ਆਪਣਾ ਰਹਿਣ ਸਹਿਣ ਸ਼ੁਰੂ ਕੀਤਾ ਤੇ ਇੱਥੇ ਹੀ ਇੱਕ ਪਿੰਡ ਵਸਾਇਆ ਤੇ ਇਸ ਵਪਾਰੀ ਦੇ ਨਾਂ ਤੇ ਹੀ ਇਸ ਪਿੰਡ ਦਾ ਨਾਮ ਰਾਇਸੀਨਾ ਰੱਖਿਆ ਗਿਆ ਸੀ। ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਇਸ ਦਾ ਨਾਮ ਰਾਇਸੀਨਾ ਹੀ ਸੀ, ਪਰ ਬਾਅਦ ਵਿੱਚ ਅੰਗਰੇਜ਼ਾਂ ਨੇ ਇਸ ਦਾ ਨਾਮ ਰਾਇਸੀਨਾ ਹਿਲਜ਼ ਕਰ ਦਿੱਤਾ ਸੀ। ਇਹ ਰਾਇਸੀਨਾ ਨਾਮ ਦਾ ਵਪਾਰੀ ਸ਼ਹੀਦ ਭਾਈ ਮਣੀ ਸਿੰਘ ਦੇ ਸਹੁਰਾ ਸਾਹਿਬ ਵੀ ਸਨ। ਲੱਖੀ ਸ਼ਾਹ ਵਣਜਾਰਾ ਬਾਰੇ ਵੀ ਤੁਸੀਂ ਸਾਰੇ ਜ਼ਰੂਰ ਜਾਣਦੇ ਹੋਵੋਗੇ, ਜੋ ਆਪਣੇ ਸਮੇਂ ਦੇ ਬਹੁਤ ਅਮੀਰ ਸਿੱਖ ਸਨ। ਇੰਨੇ ਅਮੀਰ ਕਿ ਉਹਨਾਂ ਦੇ ਕੋਲ ਆਪਣੀ ਪਰਸਨਲ ਫੌਜ ਵੀ ਹੋਇਆ ਕਰਦੀ ਸੀ।
ਹੂੰ ਵਾਹ।
ਇਹ ਲੱਖੀ ਸ਼ਾਹ ਵਣਜਾਰਾ ਜੀ ਉਹੀ ਸਨ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੇਹ ਦਾ ਸੰਸਕਾਰ ਕਰਨ ਵਾਸਤੇ ਆਪਣੇ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਸੀ ਤੇ ਇਹ ਰਾਏ ਸੀਨਾ ਜੀ ਇਸੇ ਲੱਖੀ ਸ਼ਾਹ ਵਣਜਾਰੇ ਦੇ ਵੱਡ ਵਡੇਰੇ ਵੀ ਸਨ। ਹੁਣ ਜਦੋਂ ਜਾਰਜ ਪੰਜਵੇਂ ਨੇ ਇਸ ਜ਼ਮੀਨ ਦਾ ਜਾਇਜ਼ਾ ਕਰਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਇਹ ਜ਼ਮੀਨ ਇੱਕ ਸਿੱਖ ਦੀ ਆ, ਪਰ ਉਸ ਸਿੱਖ ਦਾ ਹੁਣ ਕੋਈ ਵੀ ਜਿਉਂਦਾ ਵਾਰਸ ਨਹੀਂ ਸੀ ਬਚਿਆ, ਕਿਉਂਕਿ ਇਸ ਜ਼ਮੀਨ ਦੇ ਜਿੰਨੇ ਵੀ ਵਾਰਸ ਸਨ ਜਾਂ ਇਸ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਉਹ ਸਾਰੇ ਸਿੱਖੀ ਲੇਖੇ ਲੱਗ ਚੁੱਕੇ ਸਨ, ਭਾਵ ਕਿ ਸ਼ਹੀਦ ਹੋ ਚੁੱਕੇ ਸਨ। ਫਿਰ ਵੀ ਅੰਗਰੇਜ਼ ਨੇ ਆਪਣੀ ਇਮਾਨਦਾਰੀ ਵਿਖਾਉਂਦਿਆਂ ਹੋਇਆਂ ਇਸ ਜ਼ਮੀਨ ਦਾ ਜਿਹੜਾ ਅਸਲੀ ਮਾਲਕਾਨਾ ਹੱਕ ਸੀ ਉਹ ਇਸ ਸਿੱਖ ਦੇ ਨਾਮ ਤੇ ਹੀ ਰਹਿਣ ਦਿੱਤਾ ਤੇ ਫੈਸਲਾ ਲਿਆ ਗਿਆ ਕਿ ਇਸ ਜ਼ਮੀਨ ਨੂੰ ਨੜਿਨਵੇਂ ਸਾਲ ਵਾਸਤੇ ਲੀਜ਼ ਤੇ ਲਿਆ ਜਾਊਗਾ। ਸੋ ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਸਤਾਰਾਂ ਸੌ ਤਰਿਆਨਵੇਂ ਏਕੜ ਦੀ ਜ਼ਮੀਨ ਤੇ ਬਣੀ ਇਹ ਦਿੱਲੀ ਸਿੱਖਾਂ ਦੀ ਮਲਕੀਅਤ ਆ, ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਹੋਈ ਆ।
ਹੂੰ ਹੂੰ ਅਸਲ ਜਿਹਾ ਫੈਕਟ।
ਕਿਉਂਕਿ ਇਸ ਨੂੰ ਨੜਿਨਵੇਂ ਸਾਲ ਵਾਸਤੇ ਲੀਜ਼ ਤੇ ਲਿਆ ਗਿਆ ਸੀ, ਤਾਂ ਹੀ ਤਾਂ ਦੋ ਹਜ਼ਾਰ ਗਿਆਰਾਂ ਤੱਕ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਉਂਦਾ ਰਿਹਾ ਆ, ਕਿਉਂਕਿ ਇਹ ਸਿੱਖਾਂ ਦੀ ਜ਼ਮੀਨ ਤੇ ਬਣੀ ਆ। ਜੇਕਰ ਅਜਿਹਾ ਨਾ ਹੁੰਦਾ ਤਾਂ ਸਰਕਾਰ ਕਦੀ ਵੀ ਇਸ ਦਾ ਠੇਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾ ਦਿੰਦੀ, ਕਿਉਂਕਿ ਨੜਿਨਵੇਂ ਸਾਲ ਵਾਸਤੇ ਇਸ ਜ਼ਮੀਨ ਨੂੰ ਲੀਜ਼ ਤੇ ਲਿਆ ਗਿਆ ਸੀ, ਜੋ ਉੱਨੀ ਸੌ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਬਣਦੇ ਨੇ।
ਹੂੰ ਬਿਲਕੁਲ।
ਤੇ ਹੁਣ ਦੋ ਹਜ਼ਾਰ ਗਿਆਰਾਂ ਵਿੱਚ ਜਦੋਂ ਇਸ ਦੀ ਲੀਜ਼ ਖਤਮ ਹੋਈ ਆ ਤਾਂ ਭਾਰਤ ਸਰਕਾਰ ਵੱਲੋਂ ਇਸ ਜ਼ਮੀਨ ਉੱਪਰ ਕਬਜ਼ਾ ਕਰ ਲਿਆ ਗਿਆ, ਪਰ ਕਾਗਜ਼ਾਂ ਦੇ ਵਿੱਚ ਅੱਜ ਵੀ ਇਹ ਜ਼ਮੀਨ ਸਿੱਖਾਂ ਦੇ ਨਾਮ ਹੀ ਬੋਲਦੀ ਆ। ਜੇਕਰ ਹੁਣ ਗੱਲ ਕਰੀਏ ਇਸ ਜਗ੍ਹਾ ਉੱਪਰ ਬਣੀਆਂ ਇਮਾਰਤਾਂ ਦੀ, ਤਾਂ ਨਵੀਂ ਦਿੱਲੀ ਦਾ ਇਹ ਇਲਾਕਾ ਜੋ ਸਤਾਰਾਂ ਸੌ ਤਰਿਆਨਵੇਂ ਏਕੜ ਵਿੱਚ ਫੈਲਿਆ ਹੋਇਆ ਹੈ, ਜੋ ਸਿੱਖਾਂ ਦੀ ਜ਼ਮੀਨ ਉੱਪਰ ਬਣਿਆ ਹੋਇਆ ਹੈ, ਇਸ ਉੱਪਰ ਜੋ ਇਮਾਰਤਾਂ ਬਣੀਆਂ ਨੇ ਉਹਨਾਂ ਵਿੱਚੋਂ ਮੁੱਖ ਨੇ ਇੰਡੀਆ ਗੇਟ, ਰਾਸ਼ਟਰਪਤੀ ਭਵਨ, ਨਾਰਥ ਬਲਾਕ, ਸਾਊਥ ਬਲਾਕ, ਰਾਜਪਥ ਦਾ ਮਾਰਗ, ਪਾਰਲੀਮੈਂਟ ਆਦਿ। ਇਹ ਸਾਰੀਆਂ ਇਮਾਰਤਾਂ ਜਿਹੜੀਆਂ ਨੇ, ਇਹ ਸਾਰਾ ਕੁਛ ਆ ਇਸੇ ਜ਼ਮੀਨ ਉੱਪਰ ਬਣਿਆ ਹੋਇਆ ਹੈ। ਅੱਛਾ, ਪਾਰਲੀਮੈਂਟ ਦਾ ਨਾਮ ਆਇਆ ਤਾਂ ਮੈਨੂੰ ਇੱਕ ਕਿੱਸਾ ਯਾਦ ਆ ਗਿਆ, ਮੈਂ ਉਹ ਵੀ ਜਾਂਦੇ ਜਾਂਦੇ ਸ਼ੇਅਰ ਕਰਦਾ ਤੁਹਾਡੇ ਨਾਲ। ਅੱਜ ਜਿਸ ਨੂੰ ਆਪਾਂ ਭਾਰਤ ਦੀ ਪਾਰਲੀਮੈਂਟ ਕਹਿੰਦੇ ਆ, ਇਹ ਭਾਰਤ ਦੀ ਪਾਰਲੀਮੈਂਟ ਨਹੀਂ ਸਗੋਂ ਉਸ ਸਮੇਂ ਦੇ ਵਾਇਸਰਾਏ ਦੇ ਰਹਿਣ ਵਾਸਤੇ ਬਣਾਇਆ ਗਿਆ ਘਰ ਸੀ ਤੇ ਇਸ ਜਿਸ ਜਗ੍ਹਾ ਉੱਪਰ ਬਣਿਆ ਆ ਉਸ ਜਗ੍ਹਾ ਨੂੰ ਗਵਰਨਰ ਜਨਰਲ ਸੀ ਲਾਰਡ ਹਾਰਡਿੰਗ ਨੇ ਵਾਇਸਰਾਏ ਦੇ ਭਵਨ ਬਣਾਉਣ ਵਾਸਤੇ ਪਸੰਦ ਕੀਤਾ ਸੀ। ਇਹ ਜੋ ਜਗ੍ਹਾ ਆ ਇਹ ਇਤਿਹਾਸਿਕ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦੇ ਬਿਲਕੁਲ ਨਾਲ ਲੱਗਦੀ ਆ। ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਉਹੀ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੇਹ ਦਾ ਸੰਸਕਾਰ ਹੋਇਆ ਸੀ। ਵਾਇਸਰਾਏ ਦਾ ਭਵਨ ਬਣਾਉਣ ਵਾਸਤੇ ਇਹ ਜਗ੍ਹਾ ਨੂੰ ਪਸੰਦ ਕਰ ਲਿਆ ਗਿਆ ਤੇ ਇੱਥੇ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ, ਸੜਕਾਂ ਨੂੰ ਚੌੜਾ ਕੀਤਾ ਗਿਆ। ਹੁਣ ਜਦੋਂ ਇਹਦਾ ਕੰਮ ਚੱਲ ਰਿਹਾ ਸੀ ਤਾਂ ਗੁਰਦੁਆਰਾ ਸਾਹਿਬ ਦੀ ਇੱਕ ਕੰਧ ਇਸ ਦੇ ਰਾਹ ਦੇ ਵਿੱਚ ਰੋੜਾ ਬਣ ਰਹੀ ਸੀ। ਤਾਂ ਜਿਹੜੇ ਅਧਿਕਾਰੀ ਕੰਮ ਕਰ ਰਹੇ ਸੀ ਉਹਨਾਂ ਨੇ ਬਿਨਾਂ ਕਿਸੇ ਨੂੰ ਕੋਈ ਨੋਟਿਸ ਦਿੱਤਿਆਂ, ਬਿਨਾਂ ਕਿਸੇ ਨਾਲ ਸਲਾਹ ਕੀਤਿਆਂ ਗੁਰਦੁਆਰਾ ਸਾਹਿਬ ਦੀ ਇਸ ਕੰਧ ਨੂੰ ਢਾਹ ਦਿੱਤਾ ਤੇ ਕੰਧ ਨੂੰ ਢਾਉਣ ਤੋਂ ਬਾਅਦ ਇਸ ਜਗ੍ਹਾ ਨੂੰ ਤਾਰਾਂ ਦੇ ਨਾਲ ਵਲਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਮੌਕੇ ਤੇ ਇੱਕ ਬੀਬੀ ਸ਼ਾਮ ਕੌਰ ਪਹੁੰਚ ਗਏ। ਬੀਬੀ ਸ਼ਾਮ ਕੌਰ ਜੀ ਦੇ ਕੋਲੋਂ ਗੁਰਦੁਆਰਾ ਸਾਹਿਬ ਦੀ ਹੁੰਦੀ ਇਹ ਬੇਅਦਬੀ ਨਾ ਵੇਖੀ ਗਈ। ਉਹਨਾਂ ਨੇ ਆਪਣਾ ਕੁੱਛੜ ਚੁੱਕਿਆ ਜਵਾਕ ਜੋ ਅਜੇ ਦੁੱਧ ਚੁੰਘਦਾ ਸੀ ਉਸ ਨੂੰ ਆਪਣੀ ਛਾਤੀ ਦੇ ਉੱਪਰ ਲਟਾਇਆ ਅਤੇ ਢੱਠੀ ਹੋਈ ਕੰਧ ਦੇ ਉੱਪਰ ਲੰਮਾ ਪੈ ਗਏ ਤੇ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਬੇਸ਼ੱਕ ਮੇਰੇ ਟੋਟੇ-ਟੋਟੇ ਹੋ ਜਾਣ, ਮੇਰੇ ਬੱਚੇ ਨੂੰ ਵੀ ਚਾਹੇ ਮਾਰ ਦਿਓ, ਪਰ ਮੈਂ ਤੁਹਾਨੂੰ ਇਸ ਤੋਂ ਅੱਗੇ ਨਹੀਂ ਵਧਣ ਦੇਣਾ।
ਹੂੰ ਆਹ ਹੈ।
ਬੀਬੀ ਸ਼ਾਮ ਕੌਰ ਜੀ ਦੀ ਇਸ ਦਲੇਰੀ ਦੇ ਅੱਗੇ ਕੰਮ ਕਰ ਰਹੇ ਅਧਿਕਾਰੀਆਂ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਆਪਣਾ ਕੰਮ ਉੱਥੇ ਹੀ ਰੋਕ ਦਿੱਤਾ। ਇਹ ਬੀਬੀ ਸ਼ਾਮ ਕੌਰ ਕੋਈ ਹੋਰ ਨਹੀਂ ਸਗੋਂ ਉੱਥੋਂ ਦੇ ਗੁਰਦੁਆਰਾ ਸਾਹਿਬ ਰਕਾਬਗੰਜ ਸਾਹਿਬ ਦਾ ਪ੍ਰਬੰਧ ਵੇਖ ਰਹੇ ਮਹੰਤ ਸਾਵਨ ਸਿੰਘ ਦੇ ਪਤਨੀ ਸਨ। ਗੁਰਦੁਆਰਾ ਸਾਹਿਬ ਦੀ ਇਹ ਕੰਧ ਢਾਏ ਜਾਣ ਦੀ ਖਬਰ ਅੱਗ ਵਾਂਗ ਫੈਲ ਗਈ ਤੇ ਪੰਜਾਬ ਵਿੱਚ ਪਹੁੰਚ ਗਈ, ਜਿਸ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਸਿੱਖਾਂ ਨੇ ਇਸ ਦਾ ਵਿਰੋਧ ਕੀਤਾ। ਨਾਭੇ ਦੇ ਰਾਜੇ ਰਾਜਾ ਰੂਪਦਮਨ ਸਿੰਘ ਨੇ ਵੀ ਅੰਗਰੇਜ਼ਾਂ ਦੀ ਇਸ ਵਧੀਕੀ ਦਾ ਕੜਾ ਵਿਰੋਧ ਕੀਤਾ, ਜਿਸ ਤੋਂ ਬਾਅਦ ਅੰਗਰੇਜ਼ਾਂ ਨੂੰ ਸਿੱਖਾਂ ਅੱਗੇ ਝੁਕਣਾ ਪਿਆ। ਸਿੰਘਾਂ ਨੇ ਇਹ ਮੋਰਚਾ ਫਤਿਹ ਕਰ ਲਿਆ ਤੇ ਅੰਗਰੇਜ਼ਾਂ ਨੇ ਜਿਹੜੀ ਇਹ ਕੰਧ ਢਾਈ ਸੀ ਗੁਰਦੁਆਰਾ ਸਾਹਿਬ ਦੀ, ਉਸ ਨੂੰ ਦੁਬਾਰਾ ਬਣਾ ਕੇ ਦੇਣਾ ਪਿਆ। ਸੋ ਉਮੀਦ ਕਰਦਾ ਕਿ ਹੁਣ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਸਿੱਖਾਂ ਦਾ ਦਿੱਲੀ ਨਾਲ ਕੀ ਰਿਸ਼ਤਾ ਆ।
ਹੂੰ
ਫਿਰ ਭਾਵੇਂ ਉਹ ਪੁਰਾਣੀ ਦਿੱਲੀ ਹੋਵੇ ਜਿਸ ਨੂੰ ਸਿੱਖਾਂ ਨੇ ਇੰਨੀ ਵਾਰ ਜਿੱਤਿਆ ਆ, ਤੇ ਫਿਰ ਭਾਵੇਂ ਇਹ ਨਵੀਂ ਦਿੱਲੀ ਹੋਵੇ ਜੋ ਸਤਾਰਾਂ ਸੌ ਤਰਿਆਨਵੇਂ ਏਕੜ ਦੇ ਇਲਾਕੇ ਵਿੱਚ ਫੈਲੀ ਹੋਈ ਆ ਤੇ ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਸਾਡੇ ਬਾਬੇ ਲੱਖੀ ਸ਼ਾਹ ਵਣਜਾਰਾ ਜੀ ਦੇ ਵਡੇਰਿਆਂ ਦੇ ਨਾਮ ਬੋਲਦੀ ਆ। ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਨਵੀਂ ਦਿੱਲੀ ਜਾਂ ਪੁਰਾਣੀ ਦਿੱਲੀ, ਇਹ ਦੋਵੇਂ ਹੀ ਸਾਡੇ ਸਿੱਖਾਂ ਦੀਆਂ ਨੇ, ਕਿਉਂਕਿ ਇੱਕ ਨੂੰ ਅਸੀਂ ਜਿੱਤਿਆ ਆ ਤੇ ਇੱਕ ਤਾਂ ਬਣੀ ਹੀ ਸਾਡੀ ਜ਼ਮੀਨ ਤੇ ਆ। ਅੱਜ ਦਿੱਲੀ ਦਾ ਜੋ ਤਖਤ ਹੈ ਜਿਸ ਉੱਪਰ ਬੈਠ ਕੇ ਪੰਜਾਬ ਵਿਰੋਧੀ ਜਾਂ ਸਿੱਖਾਂ ਵਿਰੋਧੀ ਫੈਸਲੇ ਲਏ ਜਾਂਦੇ ਨੇ, ਫਿਰ ਭਾਵੇਂ ਉਹ ਮੁਗਲ ਰਾਜ ਵੇਲੇ ਹੋਵੇ, ਭਾਵੇਂ ਅੰਗਰੇਜ਼ਾਂ ਦੇ ਰਾਜ ਵੇਲੇ ਤੇ ਭਾਵੇਂ ਵਰਤਮਾਨ ਰਾਜ ਵੇਲੇ, ਇਹ ਤਖਤ ਸਾਡੀ ਹੀ ਜ਼ਮੀਨ ਉੱਪਰ ਬਣਿਆ ਹੋਇਆ ਹੈ। ਐਵੇਂ ਤਾਂ ਨਹੀਂ ਸਾਨੂੰ ਦਿੱਲੀ ਵੱਲ ਨੂੰ ਖਿੱਚ ਪੈਂਦੀ, ਐਵੇਂ ਤਾਂ ਨਹੀਂ ਸਿੱਖ ਦਿੱਲੀ ਵੱਲ ਨੂੰ ਭੱਜੇ ਜਾਂਦੇ ਤੇ ਇਹ ਸਰਕਾਰਾਂ ਸਾਨੂੰ ਦਿੱਲੀ ਆਉਣ ਤੋਂ ਰੋਕਦੀਆਂ ਨੇ।
ਹੂੰ ਬਿਲਕੁਲ।
ਪਰ ਹੁਣ ਇੱਕ ਗੱਲ ਤਾਂ ਪੱਕੀ ਹੋ ਗਈ ਕਿ ਇਹ ਜਿਹੜੀ ਜ਼ਮੀਨ ਆ, ਇਹ ਜਿਹੜੀ ਦਿੱਲੀ ਆ, ਇਹ ਸਿੱਖਾਂ ਦੀ ਆ, ਇਹ ਪੰਥ ਦੀ ਆ ਤੇ ਇੱਕ ਦਿਨ ਇਹ ਦਿੱਲੀ ਪੰਥ ਕੋਲ ਵਾਪਸ ਜ਼ਰੂਰ ਆਊਗੀ ਜਦੋਂ ਦੁਬਾਰਾ ਖਾਲਸੇ ਦਾ ਰਾਜ ਆਊਗਾ। ਕੀ ਹੋਇਆ ਜੇ ਅੱਜ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਆ, ਪਰ ਪੂਰਾ ਪੰਥ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਦਾ ਆਪਣਾ ਪਰਿਵਾਰ ਏ।
ਤੇ ਇਹ ਜ਼ਮੀਨ ਇੱਕ ਦਿਨ ਉਹਨਾਂ ਦੇ ਪਰਿਵਾਰ ਕੋਲ ਜ਼ਰੂਰ ਵਾਪਸ ਆਊਗੀ। ਸੋ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ।
ਲਓ ਵੀਰੋ, ਦਿੱਲੀ ਜਿੱਥੇ ਸਿੱਖ ਸਰਦਾਰ ਪੰਜਾਬੀ ਜਦੋਂ ਜਾਣਾ ਚਾਹੁੰਦੇ ਐ ਤੇ ਉਹਨਾਂ ਦੇ ਖਿਲਾਫ ਕਦੀ ਪ੍ਰਸ਼ਾਸਨ ਰਾਹ ਬੰਦ ਕਰ ਦਿੰਦਾ ਵੈ, ਕਦੀ ਉਹਨਾਂ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ, ਹਰ ਆਪਣਾ ਹਰਬਾ ਇਸਤੇਮਾਲ ਕੀਤਾ ਜਾਂਦਾ। ਪਰ ਹਾਏ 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 ਹਾਏ, ਕਿਆ ਕਮਾਲ ਵੀਡੀਓ ਯਾਰ ਕਿ ਦਿੱਲੀ ਜਿਹੜੀ ਹੈ, ਜਦੋਂ ਅੰਗਰੇਜ਼ਾਂ ਨੇ ਇਹ ਜਗ੍ਹਾ ਖਰੀਦੀ ਤੇ ਕਿਹਦੇ ਕੋਲ ਖਰੀਦੀ ਗਈ? ਇੱਕ ਸਿੱਖ ਸਰਦਾਰ ਕੋਲ। ਇੱਕ ਸਿੱਖ ਸਰਦਾਰ ਦਿੱਲੀ ਦਾ ਮਾਲਕ ਹੈ। ਅਗਰ ਅੱਜ ਵੀ ਕਾਗਜ਼ਾਂ ਦੇ ਵਿੱਚ ਦੇਖਿਆ ਜਾਵੇ, ਜਿਹੜੀ ਜ਼ਮੀਨ ਹੈ ਦਿੱਲੀ ਦੀ, ਉਸ ਦੇ ਮਾਲਕ ਹੈ ਸਰਦਾਰ ਸਿੱਖ, ਤੇ ਉਹਨਾਂ ਨੂੰ ਹੀ ਦਿੱਲੀ ਦੇ ਵਿੱਚੋਂ ਰੋਕਿਆ ਜਾਂਦਾ ਵਾ। ਤੇ ਜਦ ਕਿ ਜਦੋਂ ਚਾਹਣ ਸਿੱਖ ਇਸ ਦਿੱਲੀ ਨੂੰ ਖਾਲੀ ਕਰਵਾ ਸਕਦੇ ਆ, ਖਾਲਸੇ ਦਾ ਝੰਡਾ ਲਾ ਸਕਦੇ ਆ, ਖਾਲਸੇ ਦੀ ਜਿੱਤ ਕਰਵਾ ਸਕਦੇ ਆ। ਤੇ ਵੀਰੋ, ਕਮਾਲ ਵੀਡੀਓ ਸੀ, ਕਮਾਲ ਇਨਫੋਰਮੇਸ਼ਨ ਸੀ। ਸਰਦਾਰ ਸਰਦਾਰਾਂ ਦੀ ਜਿੱਤ ਹੋ ਗਈ ਹੈ। ਸਰਦਾਰ ਵੀ ਉਹ ਕਰ ਕੀ ਰਹੇ? ਦੇਖੋ, ਪੰਜਾਬ ਦੇ ਵਿੱਚ ਵੀ ਪੰਜਾਬੀ ਸਰਦਾਰ ਪੂਰੇ ਇੰਡੀਆ ਨੂੰ ਅਨਾਜ ਪ੍ਰੋਵਾਈਡ ਕਰਦੇ ਹੈ, ਲੇਕਿਨ ਉਹਨਾਂ ਨਾਲ ਹੁੰਦਾ ਕੀ ਹੈ? ਧੱਕੇਸ਼ਾਹੀ। ਧੱਕੇਸ਼ਾਹੀ ਕੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਜਿਹੜੇ ਰਾਈਟ ਹੈ ਉਹ ਨਹੀਂ ਮਿਲਦੇ। ਹਕੂਮਤ ਵੱਡੇ ਵੱਡੇ ਦਾਅਵੇ, ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਵਾਅਦੇ ਕਰ ਦਿੰਦੀ ਹੈ, ਪਰ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੱਤਾ ਜਾਂਦਾ। ਜਦਕਿ ਦੇਖੋ, ਦਿੱਲੀ ਉੱਤੇ ਇੰਨੀ ਸਰਕਾਰ ਅਤਰਾਉਂਦੀ ਹੈ, ਦਿੱਲੀ ਹੀ ਹਰ ਚੀਜ਼ ਦਾ ਮਰਕਜ਼ ਹੈ, ਤੇ ਉਹ ਚੀਜ਼ ਦੇ ਮਾਲਕ ਕੌਣ ਨਿਕਲੇ ਆ? ਸਿੱਖ ਸਰਦਾਰ। ਅੱਜ ਦੀ ਵੀਡੀਓ ਦੇ ਅੰਦਰ ਵੀਰੋ ਸਿੱਖ ਸਰਦਾਰਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ। ਬਹੁਤ ਅੱਛੀ ਇਨਫੋਰਮੇਸ਼ਨ ਹੈ। ਕਈ ਲੋਕਾਂ ਨੂੰ ਬੜੀ ਮਾੜੀ ਲੱਗੇਗੀ, ਚੀਖਾਂ ਮਾਰਦੇ ਆ, ਕਮੈਂਟ ਕਰਦੇ ਆ ਕਿ ਜਨਾਬ ਨਹੀਂ, ਇਹ ਝੂਠ ਹੈ। ਜਦ ਕਿ ਦੇਖੋ, ਵੀਡੀਓ ਅੰਦਰ ਅਸੀਂ ਦੇਖਿਆ ਕਿ ਜਿਹੜਾ ਰਿਕਾਰਡ ਅਗਰ ਉਹਨੂੰ ਫਰੋਲਿਆ ਜਾਵੇ ਤੇ ਇਸ ਦੇ ਮਾਲਕ ਸਰਦਾਰ ਹੈ। ਵੀਰੋ, ਬਾਕੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।